ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ ਵੀਡੀਓ ਕਿਵੇਂ ਲੱਗੀ। ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਦਿਨ ਹੈਗਾ ਜੀ ਬੁੱਧਵਾਰ, 12 ਫਰਵਰੀ, ਦੁਪਹਿਰ ਦਾ ਟਾਈਮ ਆ ਇੱਥੇ 3 ਕੁ ਵਜੇ ਦਾ, 3, 2:45 ਦਾ। ਤੇ ਆਪਾਂ ਕੁਤਰ ਰਹੇ ਸੀ ਪੱਠੇ ਤੇ ਆਪਾਂ ਹੁਣ ਚਮੀ ਨੂੰ ਵਾਢਾ ਲਾਇਆ, ਹੁਣੀ ਲਾਇਆ, ਊਂ ਤਾਂ ਵਾਹਵਾ ਹੋ ਗਈ। ਤੇ ਚਲੋ ਵਧੀਆ ਖਾ ਲੈਂਦੀਆਂ ਫਿਰ, ਕੱਖ ਪੱਠਾ ਨੇ ਦਾਣਾ ਘੱਟ ਲੱਗਦਾ। ਤੇ ਕਿਉਂਕਿ ਵੀ ਊਂ ਖੜੀਆਂ ਰਹਿੰਦੀਆਂ ਤੇ ਜੇ ਹਰੇ ਵਿੱਚ ਹੋਣ ਹੈ ਨਾ ਥੋੜ੍ਹੇ ਜਿਹੇ ਤੇ ਖਾ ਵਧੀਆ ਲੈਂਦੀਆਂ ਨੇ। ਤੇ ਆਪਾਂ ਕਈ ਦਿਨ ਹੋ ਗਏ ਵੀਡੀਓ ਪਾਈ ਨਹੀਂ ਸੀਗੀ। ਤੇ ਇੱਕ ਗੱਲ ਹੋਰ, ਤੇ ਆਪਾਂ ਵੀਡੀਓ ਪਾਉਣੀ ਭੁੱਲ ਜਾਂਦੇ ਹਾਂ, ਬਣਾਉਣੀ ਭੁੱਲ ਜਾਂਦੀ ਹਾਂ ਮੈਂ। ਇੱਕ ਬੱਚੇ ਨਹੀਂ ਹੁੰਦੇ, ਬਸ ਉਹ ਬਣਦੀ ਨਹੀਂ, ਤੇ ਤਾਂ ਕਰਕੇ। ਤੇ ਇੱਕ ਹੈਪੀ ਮਾਨ, ਉਹਨਾਂ ਦੀ ਆਈਡੀ ਤੋਂ ਕਮੈਂਟ ਆਇਆ ਸੀ, ਉਹ ਭੈਣ ਨੇ ਕਰਿਆ ਸੀਗਾ। ਉਹਨਾਂ ਦੀ ਵੀ ਵੈੜ ਪਤਾ ਨਹੀਂ ਸੂਣ ਵਾਲੀ ਹੈਗੀ, ਥੋੜ੍ਹੇ ਚਿਰ ਦੀ ਗੱਭਣ ਆ ਉਹ। ਤੇ ਉਹ ਪੁੱਛਦੇ ਤੁਸੀਂ ਫੀਡ ਵੀ ਕਦੋਂ ਤੋਂ ਪਾਉਣੀ ਸ਼ੁਰੂ ਕਰੀ? ਅਸੀਂ ਤਾਂ ਵੀਰੇ ਹੈ ਨਾ ਵੀ ਝੂਠ ਨਹੀਂ ਬੋਲਦੇ ਆਪਾਂ, ਤੇ ਆਹੀ ਪਾਉਂਦੇ ਹੁੰਦੇ ਸੀ ਪਹਿਲਾਂ ਤਾਂ ਵੀ ਦੂਜੀਆਂ ਕੱਟੀਆਂ ਨਾਲ ਦੀ, ਜਿਵੇਂ ਆਪਾਂ ਕੱਟਰਾਂ ਨੂੰ ਥੋੜ੍ਹੀ ਜਿਹੀ ਪਾਉਣੇ ਹੁੰਦੇ ਹੈਗੇ ਵੈੜ ਨੂੰ, ਜਿਹੜੀ ਆਪਾਂ ਘਰੇ ਬਣਾਉਣੇ ਹੁੰਦੇ ਆ। ਤੇ ਬਸ ਫਿਰ ਉਹ 2 ਕੁ ਮਹੀਨੇ ਰਹਿੰਦੇ ਸ਼ਾਇਦ, ਪਤਾ ਨਹੀਂ 2, ਪਤਾ ਨਹੀਂ ਡੇਢ ਮਹੀਨਾ ਰਹਿੰਦਾ, ਆਪਾਂ ਉਹ ਪਾਇਆ ਸੀ। ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰੀ ਸੀ, ਜਿਹੜਾ ਬੇਸਣ, ਸ਼ੱਕਰ ਤੇ ਤੇਲ ਪਾਉਣ ਲੱਗੇ ਸੀ ਆਪਾਂ। ਤੇ ਇੱਕ ਪਾਇਆ ਸੀ ਟਰਾਂਸਲੇਸ਼ਨ ਫੀਡ ਦਾ ਗੱਟਾ। ਤੇ ਦੋ ਵੀ ਚਾਰੇ ਜਾਣ ਉਹ ਬਹੁਤ ਵਧੀਆ ਰਹਿੰਦੇ ਆ, ਪਰ ਆਪਾਂ ਤਾਂ ਇੱਕ ਹੀ ਪਾਇਆ ਸੀ ਕਿਉਂਕਿ ਉਹ ਖਾਂਦੀ ਘੱਟ ਸੀ। ਪਹਿਲਾਂ ਤਾਂ ਵੀ ਮੰਗਾਇਆ ਨਾ, ਮੈਂ ਪਹਿਲਾਂ ਮੱਝ ਵਾਲੇ 'ਚ ਪਾ ਕੇ ਦੇਖਿਆ ਸੀ, ਜਿਹੜਾ ਆਪਾਂ ਮੱਝ ਵਾਲੇ ਨੂੰ ਪਾਉਂਦੇ ਹੁੰਦੇ ਸੀਗੇ, ਪਰ ਇਹਨੇ ਉਦੋਂ ਖਾਧਾ ਨਹੀਂ। ਤੇ ਤਾਂ ਕਰਕੇ ਆਪਾਂ ਆਖਿਆ ਚੱਲ ਵੀ ਇਹਨੇ ਖਾਣਾ ਨਹੀਂ, ਪਹਿਲਾਂ ਤਾਂ ਮੰਗਾਇਆ ਨਾ, ਫਿਰ ਥੋੜ੍ਹੇ ਦਿਨ ਰਹਿੰਦੇ, 20 ਕੁ ਦਿਨ ਪਹਿਲਾਂ ਮੰਗਾਇਆ ਸੀਗਾ, ਤੇ ਗੱਲ ਕਰੇ ਖਾ ਗਈ ਸੀ। ਫਿਰ ਆਪਾਂ ਇੱਕ ਗੱਟਾ ਚਾਰਿਆ ਇਹਨੂੰ ਤੇ ਇੱਕ ਉਹ ਚਾਰਿਆ ਗਾ, ਸੌਰੀ, ਵਾਈਟਾਮੈਕਸ ਦਾ ਲੀਟਰ। ਤੇ ਦੁੱਧ ਵਧੀਆ ਦਿੰਦੀ ਆ, ਉਹਦੇ ਨਾਲ ਦੁੱਧ ਕੱਢੂਆਂ ਤਾਂ ਕੋਈ ਪ੍ਰੋਬਲਮ ਨਹੀਂ। ਪਰ ਨਾ ਹੁਣ ਪਤਾ ਨਹੀਂ ਜਦੋਂ ਸੂਈ ਇਹ ਤੇ ਦੂਜੇ ਤੀਜੇ ਦਿਨ ਇਹਦੇ ਨਾਲ ਵੀ ਉਹ ਹੋਣ ਲੱਗ ਗਿਆ, ਪਿਛਲੇ ਥਣਾਂ 'ਚੋਂ ਖੂਨ ਆਉਣ ਲੱਗ ਗਿਆ ਸੀਗਾ। ਤੇ ਉਹਦਾ ਕਰਕੇ ਥੋੜ੍ਹਾ ਜਿਹਾ ਮੂਡ ਅਪਸੈਟ ਸੀਗਾ ਹੁਣ। ਤੇ ਹੁਣ ਵੈਸੇ ਸਹੀ ਹੈਗਾ, ਖੂਨ ਆਉਣ ਲੱਗ ਗਿਆ। ਫਿਰ ਆਪਾਂ ਡਾਕਟਰ ਬੁਲਾਇਆ, ਟੀਕੇ ਲਵਾਏ, ਤੇ ਟੀਕੇ ਲਵਾਏ ਨਾਲ ਵੀ ਫਰਕ ਤਾਂ ਪੈ ਗਿਆ ਸੀ, ਫੇਰ ਵੀ ਥੋੜ੍ਹਾ ਜਿਹਾ ਵੀ ਗੰਧਲਾ ਜਿਹਾ ਸੀ ਦੁੱਧ, ਥੋੜ੍ਹਾ ਜਿਹਾ ਰੰਗ ਵਟਾਉਂਦਾ ਸੀ। ਤੇ ਫਿਰ ਉਹਨਾਂ ਨੇ ਮੈਡੀਕਲ ਤੋਂ ਲਿਖੀ ਸੀ ਦਵਾਈ ਤੇ ਉਹ ਲਿਆ ਕੇ ਦਿੱਤੀ, ਉਹਦੇ ਨਾਲ ਥੋੜ੍ਹਾ ਜਿਹਾ ਫਰਕ ਆ। ਉਹ ਤਾਂ ਕਰਕੇ ਵੀ ਆਪਾਂ ਤੋਂ ਕੁਛ ਵੀਡੀਓ ਨਹੀਂ ਬਣੀ, ਜਦੋਂ ਕੁਛ ਮੂਡ ਅਪਸੈਟ ਜਿਹਾ ਹੋਵੇ ਤੇ ਇੱਕ ਹੈ ਨਾ ਜਦੋਂ ਕੋਈ ਪਸ਼ੂ ਸੂਇਆ ਹੁੰਦਾ ਉਹਦੇ ਨਾਲ ਕੰਮ ਵੱਧ ਜਾਂਦਾ।
ਇੱਕ ਤਾਂ ਥਕਾਵਟ ਬਹੁਤ ਆਉਂਦੀ ਹੈ, ਇੱਕ ਨਾ ਮੇਰੇ ਸਰਵਾਈਕਲ ਕਰਕੇ ਅਤੇ ਮੇਰੀਆਂ ਬਾਹਾਂ ਬਹੁਤ ਦਰਦ ਕਰਦੀਆਂ, ਤਾਂ ਚਾਰ ਧਾਰਾਂ ਹੋ ਜਾਂਦੀਆਂ ਨੇ ਅਤੇ ਸਾਰਾ ਕੰਮ ਧੰਦਾ। ਫਿਰ ਤੁਸੀਂ ਕਹਿੰਦੇ ਹੋਵੋਗੇ ਤੁਹਾਡੇ ਹਸਬੈਂਡ ਕਿਉਂ ਨਹੀਂ ਕਰਾਉਂਦੇ ਤੁਹਾਡੇ ਨਾਲ, ਅਤੇ ਉਹ ਮੈਂ ਤੁਹਾਨੂੰ ਹਜੇ ਰੀਜਨ ਦੱਸ ਵੀ ਨਹੀਂ ਸਕਦੀ, ਤਾਂ ਇੰਨਾ ਕੁ ਦੱਸ ਸਕਦੀ ਹਾਂ ਵੀ ਉਹ ਇਸ ਵਕਤ ਵੀ ਮੇਰੇ ਨਾਲ ਕੰਮ ਨਹੀਂ ਕਰਾ ਸਕਦੇ। ਅਤੇ ਪਰਮਾਤਮਾ ਅੱਗੇ ਤੁਸੀਂ ਵੀ ਅਰਦਾਸ ਕਰਿਓ ਕਿ ਤੁਸੀਂ ਵੀ ਜਲਦੀ ਉਹਨਾਂ ਨੂੰ ਮੇਰੀ ਵੀਡੀਓ 'ਚ ਦੇਖੋ, ਮੇਰੇ ਨਾਲ ਕੰਮ ਕਰਾਉਂਦੇ ਹੋਣ ਉਹ। ਅਤੇ ਕਿਉਂਕਿ ਮੈਨੂੰ ਪਤਾ ਹੈ ਨਾ ਵੀ ਇਕੱਲੀ ਔਰਤ ਨੂੰ ਕੰਮ ਕਰਨਾ ਕਿੰਨਾ ਔਖਾ ਗਾ। ਮੈਨੂੰ ਲਗਭਗ 4 ਮਹੀਨੇ ਹੋ ਗਏ ਇਕੱਲੀ ਕੰਮ ਕਰਦੀ ਨੂੰ। ਪਹਿਲਾਂ ਉਹ ਮੇਰੇ ਨਾਲ ਹੱਥ ਵਟਾਉਂਦੇ ਸੀ, ਕੰਮ ਕਰਾਉਂਦੇ ਸੀ, ਪਰ ਹੁਣ 4 ਮਹੀਨੇ ਹੋ ਗਏ ਸਾਰਾ ਕੰਮ ਧੰਦਾ ਮੇਰੇ ਇਕੱਲੀ ਦੇ ਸਿਰ 'ਤੇ ਆ, ਮਾਲ ਪਸ਼ੂ ਚੁੱਲ੍ਹੇ ਚੌਂਕੇ ਦਾ ਸਾਰੇ ਕਾਸੇ ਦਾ। ਅਤੇ ਉਹ ਵੀਡੀਓ 'ਚ ਤਾਂ ਕਰਕੇ ਨਹੀਂ ਆਉਂਦੇ ਅਤੇ ਨਾ ਹੀ ਥੋੜ੍ਹੀ ਜਿਹੀ ਕੋਈ ਪ੍ਰੋਬਲਮ ਆ ਤਾਂ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਵੀ ਕਰ ਦਿੰਦੇ, ਐਵੇਂ ਇਹੋ ਜਿਹੀ ਵੀ ਗੱਲ ਨਹੀਂ, ਤੁਹਾਨੂੰ ਦੱਸ ਵੀ ਦਿੰਦੇ ਪ੍ਰੋਬਲਮ ਕੀ ਆ। ਪਰ ਵਿੱਚ ਹੁੰਦੇ ਆ ਨਾ ਵੀ ਨੈਗੇਟਿਵ ਸੋਚ ਵਾਲੇ, ਉਹ ਥੋੜ੍ਹਾ ਜਿਹਾ ਕਹਿੰਦੇ ਆ ਵਿਊ ਦੇ ਚੱਕਰ 'ਚ ਜਾਂ ਇਮੋਸ਼ਨਲ ਬਲੈਕਮੇਲ ਕਰਕੇ ਇਹਨਾਂ ਨੂੰ ਕੋਈ ਪੈਸਿਆਂ ਤੱਕ ਮਤਲਬ ਹੈ, ਅਤੇ ਪਰ ਇਹੋ ਜਿਹਾ ਨਹੀਂ। ਚਲੋ ਜੀ, ਸ਼ੇਅਰ ਜ਼ਰੂਰ ਕਰਾਂਗੇ ਆਪਾਂ ਤੁਹਾਡੇ ਨਾਲ ਜਦੋਂ ਹੈ ਨਾ ਲੱਗਿਆ ਵੀ ਕੋਈ ਸਹੀ ਟਾਈਮ, ਉਦੋਂ ਆਪਾਂ ਜ਼ਰੂਰ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਉਹ ਗੱਲ, ਕਿਉਂਕਿ YouTube family ਵੀ ਆਪਣੀ ਫੈਮਿਲੀ ਹੁੰਦੀ ਆ। ਅਤੇ ਆਪਾਂ ਹੁਣ ਲਿਆਈ ਤੂੜੀ ਅਤੇ ਇਹਨਾਂ ਦਾ ਰਲਾਈਏ ਦਾਣਾ ਪਾਣੀ, ਭੁਜੀਏ ਦਾਣੇ ਨੂੰ ਹੁਣ ਰਲਾ ਦਈਏ ਆਪਾਂ, ਇਕੱਠਾ ਕਰ ਦਈਏ। ਇੱਕ ਇਕੱਲੇ ਜਾਣੇ ਨੂੰ ਹੈ ਨਾ ਕੰਮ ਕਰਨਾ ਜੀ, ਤੁਹਾਨੂੰ ਪਤਾ ਹੈ ਨਾ ਵੀ ਪਸ਼ੂਆਂ ਨਾਲ ਪਸ਼ੂ ਵੀ ਹੋਣਾ ਪੈਂਦਾ, ਉੱਧਰੋਂ ਬੱਚੇ ਛੋਟੇ ਐ, ਉੱਧਰੋਂ ਚੁੱਲ੍ਹੇ ਚੌਂਕੇ ਦਾ ਬਹੁਤ ਜ਼ਿਆਦਾ ਔਖਾ ਹੋ ਜਾਂਦਾ। ਵਿੱਚ ਵਿੱਚ ਨੂੰ ਲੱਗਦਾ ਹੁੰਦਾ ਵੀ ਇਹ ਬਕਵਾਸ ਕਰਦੇ ਆ, ਐਂ ਕਰਦੇ ਆ, ਪਰ ਜਿਹੜੇ ਕੰਮ ਕਰਦੇ ਆ ਉਹਨਾਂ ਨੂੰ ਪਤਾ ਹੁੰਦਾ। ਅਤੇ ਇਹਨਾਂ ਦੇ ਸਿਰ 'ਤੇ ਹੀ ਆਪਾਂ ਘਰ ਬਾਰ ਚਲਾਈ ਜਾਂਦੇ ਹਾਂ। ਵੈਸੇ ਇੱਕ ਨਾ ਮੈਂ ਤੁਹਾਨੂੰ ਆਏਂ ਵੀ ਇਹ ਗੱਲ ਸ਼ੇਅਰ ਕਰਨੀ ਸੀ ਤੁਹਾਡੇ ਨਾਲ ਵੀ ਇਹ ਕੰਮ ਨਾ ਵੀ ਕਿਸੇ ਸਰਕਾਰੀ ਨੌਕਰੀ ਨੂੰ ਆਪਾਂ ਨੂੰ ਵੀ ਘੱਟ ਨਹੀਂ ਲੱਗਦਾ, ਕਿਉਂਕਿ ਤੁਹਾਡੇ ਸਾਹਮਣੇ ਹੈ ਨਾ ਆਪਣੀ ਇੱਕ ਮੱਝ ਸੱਜਰ ਸੂਈ ਹੈ, ਚੱਲ ਉਹ ਦਿੰਦੀ ਆ 15-16 ਲੀਟਰ ਦੁੱਧ, ਅਤੇ ਜਿਹੜੀਆਂ ਦੂਜੀਆਂ ਤੋਕੜਾਂ ਨੇ ਉਹ ਹੈਗੀਆਂ ਵੀ ਉਹ ਦੋਨੇ ਇੰਨਾ ਕੁ ਦਿੰਦੀਆਂ ਨੇ, 15-16 ਲੀਟਰ ਦਿੰਦੀਆਂ ਹੁਣ। ਅਤੇ ਮੰਨ ਲਓ ਵੀ ਆਪਣਾ ਦੋ ਮੱਝਾਂ ਦਾ ਹੀ ਦੁੱਧ ਮੰਨ ਲਓ ਵੀ ਦੋ ਮੱਝਾਂ ਦਾ ਪੈਂਦਾ ਗਾ। ਅਤੇ ਉਹ ਹੈ ਹੁਣ ਮੈਂ ਹਿਸਾਬ ਲਾਇਆ ਉਹਦੇ ਇੱਕ ਦਿਨ, ਅਤੇ ਮਹੀਨੇ ਦਾ ਵੀ ਸਾਡਾ 46,000 ਦਾ ਹੋ ਗਿਆ ਸੀ, ਦੇਖੋ ਦੋ ਪਸ਼ੂਆਂ ਦਾ ਹੀ। ਅਤੇ ਫਿਰ ਆਪਾਂ ਮੰਨ ਲਓ 15,000 ਵੀ ਖਰਚਾ ਕੱਢ ਲਈਏ, 18 ਵੀ ਕੱਢ ਲਈਏ, ਦੇਖੋ ਅੱਧ ਤੋਂ ਜ਼ਿਆਦਾ ਬਚਾਉਂਦੀਆਂ ਨੇ ਜੇ ਕੋਈ ਹੈ ਨਾ ਕੰਮ ਕਰਨ ਵਾਲਾ ਹੋਵੇ, ਅਤੇ ਵੀ ਬਹੁਤ ਫਾਇਦਾ ਹੁੰਦਾ ਇਹਨਾਂ 'ਚ।
ਪਰ ਇੱਕ ਗੱਲ ਹੈਗੀ ਆ ਵੀ ਪੈਸੇ ਆਉਂਦੇ ਵੀ ਆ ਹੈ ਨਾ, ਅਤੇ ਜਾਂ ਵਗ ਵੀ ਪਤਾ ਨਹੀਂ ਕਿੱਧਰ ਨੂੰ ਜਾਂਦੇ ਆ, ਕੋਈ ਹਿਸਾਬ ਕਿਤਾਬ ਨਹੀਂ ਗਾ। ਅਤੇ ਬਣਦਾ ਆਪਾਂ ਕਹਿੰਦੇ ਵੀ ਹੁਣ ਜਿਹਦੇ ਹੁਣ ਚਲ ਮੈਂ ਤਾਂ ਕਹਿੰਦੀ ਹਾਂ ਦੋ ਮੱਝਾਂ ਦਾ ਪੈਂਦਾ ਦੁੱਧ ਅਤੇ ਵੀ ਇੰਨੇ ਹੋ ਗਏ, ਅਤੇ ਜਿਹਦੇ ਵੱਧ ਹੁੰਦੀਆਂ ਨੇ ਉਹਨਾਂ ਤਾਂ ਸੁੱਖ ਨਾਲ ਵਧੀਆ ਪੈਸਾ ਟਕਾ ਬਣਦਾ ਹੋਊਗਾ। ਚਲੋ ਆਈ ਚਲਾਈ ਚੱਲੀ ਜਾਂਦੀ ਹੈ ਜੀ ਨਾ, ਹੋਰ ਤਾਂ ਕੀ ਆਪਾਂ ਮੋਹਰਾਂ ਖਰੀਦਣੀਆਂ ਨੇ। ਅਤੇ ਹੁਣ ਬਸ ਬੱਚਿਆਂ ਬੁੱਚਿਆਂ ਦੇ ਵਧੀਆ ਭਰੇ ਜਾਣਗੇ ਸਕੂਲ ਦੇ, ਹੁਣ ਉਹਨਾਂ ਦੀ ਟੈਨਸ਼ਨ ਹੋ ਜਾਂਦੀ ਹੈ ਬਸ ਮਹੀਨੇ ਤੱਕ ਉਹਨਾਂ ਦੇ ਦਾਖਲੇ ਸ਼ੁਰੂ ਨਵੀਆਂ ਕਲਾਸਾਂ ਦੇ। ਚਲੋ ਜੀ, ਬੱਚੇ ਵੀ ਪੜ੍ਹਾਉਣੇ ਆ ਨਾ, ਵੈਸੇ ਇਹਨਾਂ ਦੇ ਸਕੂਲ 'ਚ ਖਰਚਾ ਘੱਟ ਹੈ, ਪਰ ਜਿਹੜੇ ਹੈ ਨਾ ਕੋਈ ਹੁੰਦੇ ਆ ਸਾਡੇ ਵਰਗੇ ਮਿਡਲ ਕਲਾਸ ਦੇ, ਉਹਨਾਂ ਨੂੰ ਤਾਂ ਇਹ ਵੀ ਜ਼ਿਆਦਾ ਲੱਗਦਾ ਹੁੰਦਾ। ਅਤੇ ਉਹ ਤਾਂ ਦੋ ਵਾੜਾਂ 'ਚ ਵੀ ਵਧੀਆ ਕੱਖ ਰਲ ਜਾਂਦੇ ਨੇ, ਪਰ ਮੈਂ ਤਿੰਨ ਵਾੜਾਂ ਦਿੰਦੀ ਹੁੰਦੀ ਹਾਂ ਵਧੀਆ। ਬਸ ਕਿਤੇ ਐਂ ਨਹੀਂ ਹੁੰਦਾ ਹਰਾ ਵਾਧਾ, ਕਿਤੇ ਐਂ ਨਹੀਂ ਰਹਿੰਦਾ ਵੀ ਤੂੜੀ ਵਾਧਾ, ਸਾਰੇ ਇੱਕੋ ਜਿਹੇ ਹੋ ਜਾਂਦੇ ਮਿਕਸ। ਅਤੇ ਆਪਾਂ ਬਸ ਉਹ ਭੈਣ ਨੂੰ ਕਹਿੰਦੇ ਹਾਂ ਵੀ ਆਪਾਂ ਭਈ ਫੀਡ ਕੁਛ ਨਹੀਂ ਪਾਈ, ਬਸ ਆਹ ਟਰਾਂਸਲੇਸ਼ਨ ਫੀਡ ਡੇਢ ਮਹੀਨਾ ਪਹਿਲਾਂ ਸ਼ੁਰੂ ਕਰੀਏ, ਇਹ ਤੋਂ ਤੁਸੀਂ ਦੋ ਗੱਟੇ ਚਾਰ ਦਿਓ, ਇੱਕ ਵਾਈਟ ਮੈਚ ਦਾ ਅਤੇ ਇੱਕ ਮੇਰਾ ਵੀਰ ਲਖਵਿੰਦਰ, ਉਹਨਾਂ ਨੇ ਵੀ ਪੁੱਛਿਆ ਸੀ ਉਦੋਂ, ਕਹਿੰਦੇ ਵੀ ਸਾਡੇ ਪਸ਼ੂ ਹੀਟ 'ਚ ਨਹੀਂ ਆਏ, ਆਪਾਂ ਉਹਨਾਂ ਨੂੰ ਬਰਤਨ ਪਾਊਡਰ ਹੀ ਦੱਸਿਆ ਸੀ। ਅਤੇ ਉਹਨਾਂ ਨੇ ਫੋਨ ਲਾਇਆ ਇੱਕ ਦਿਨ, ਕਹਿੰਦੇ ਭੈਣੇ ਸਾਡੀਆਂ ਤਿੰਨ ਮੱਝਾਂ ਪਤਾ ਨਹੀਂ ਝੋਟੀਆਂ ਸੀਗੀਆਂ, ਕਹਿੰਦੇ ਉਹ ਰਹਿ ਗਈਆਂ। ਚਲੋ ਵਧੀਆ ਵੀਰੇ, ਵਧਾਈਆਂ ਬਹੁਤ ਬਹੁਤ। ਐਵੇਂ ਖੁਸ਼ੀ ਹੁੰਦੀ ਆ ਨਾ ਜਦੋਂ ਵੀ ਕੋਈ ਐਂ ਦੱਸਦਾ ਵੀ ਅਸੀਂ ਤੁਹਾਡੇ ਦੱਸੇ ਮੁਤਾਬਕ ਐਂ ਕਰਿਆ ਅਤੇ ਉਹਦੇ ਨਾਲ ਐਂ ਫਾਇਦਾ ਹੋਇਆ। ਅਤੇ ਇੱਕ ਜਿਹੜਾ ਵੀਰ ਆਪਣੀ ਝੋਟੀ ਲੈ ਕੇ ਗਿਆ ਸੀ ਨਾ, ਉਹ ਵੀ ਬਹੁਤ ਫੋਨ ਲਾਉਂਦੇ ਆ, ਬਸ ਭੈਣ ਭਰਾ ਵਾਂਗੂ ਵਰਤਣ ਲੱਗ ਗਏ ਸੀ। ਅਤੇ ਕਹਿੰਦੇ ਝੋਟੀ ਵੀ ਬਹੁਤ ਵਧੀਆ ਨਿਕਲੀ, ਬਹੁਤ ਵਧੀਆ ਦੁੱਧ ਦਿੱਤਾ ਉਹਨੇ। ਪਹਿਲਣ ਸੀ, ਦੇਖੋ ਪਹਿਲਣ ਪਹਿਲੇ ਸੂਏ ਸੂਈ ਸੀ। ਆਪਾਂ ਉਹਨੂੰ ਦੱਸ ਕੇ ਵੀ ਦਿੱਤਾ ਸੀ ਵੀ ਵੀਰੇ ਅਸੀਂ ਨਹੀਂ ਕਹਿੰਦੇ ਤੁਹਾਨੂੰ ਵੀ ਕਿੰਨਾ ਦੁੱਧ ਦਿਓ, ਅਤੇ ਵੀਰ ਕਹਿੰਦਾ ਵੀ ਨਹੀਂ, ਇਹਨੇ 11 ਲੀਟਰ ਦੁੱਧ ਦਿੱਤਾ ਗਾ। ਹੁਣ ਉਹ 2.5 ਮਹੀਨਿਆਂ ਦੀ ਗੱਭਣ ਵੀ ਆ, 2 ਮਹੀਨੇ ਦੱਸਿਆ ਸੀ ਉਹਨਾਂ ਨੇ, ਕਈ ਦਿਨ ਹੋ ਗਏ ਉਸ ਗੱਲ ਨੂੰ, ਹੋ ਗਈ ਉਹ 2.5 ਤੋਂ ਵੀ ਉੱਪਰ ਹੋ ਗਈ, ਉਹ ਚੈੱਕ ਪਾਸ ਆ ਉਹ। ਚਲੋ ਜੀ, ਵਧੀਆ ਹੋਇਆ ਨਾ। ਅਤੇ ਉਹ ਵੀਰ ਕੀ ਵੀ ਬੈੜ ਸੂਈ ਸੀ ਆਪਣੀ ਬੈੜ ਦੇ ਨਾਲ, ਇੱਕ ਦਿਨ ਇਹ ਤੋਂ ਪਹਿਲਾਂ ਬਣੀ ਸੀ ਉਹ, ਅਤੇ ਸੂਈ ਵੀ ਇੱਕ ਦਿਨ ਪਹਿਲਾਂ, ਅਤੇ ਉਹਨੇ ਦਿੱਤੀ ਆ ਵੱਛੀ। ਵਧਾਈਆਂ ਵੀਰ ਨੂੰ ਬਹੁਤ ਬਹੁਤ। ਅਤੇ ਸਾਡੇ ਆਏ ਸੀ ਭਾਈ ਵੱਛਾ। ਚਲੋ ਹੁਣ ਬਾਕੀ ਕਰਮਾਂ ਦੀ ਗੱਲ ਹੋ ਜਾਂਦੀ ਆ। ਅਤੇ ਵਿੱਚ ਦੀ ਆਪਾਂ ਧਰ ਕੇ ਗਏ ਹਾਂ ਚਾਹ, ਹੁਣ ਬੱਚੇ ਆਉਣ ਵਾਲੇ ਆ ਸਕੂਲੋਂ। ਇਹ ਬਣਾਈ ਜਾਂਦੀ ਸੀ ਮੇਰੀ ਭਾਣਜੀ ਵੀਡੀਓ, ਉਹ ਪਹਿਲਾਂ ਆ ਜਾਂਦੇ ਆ ਸਕੂਲੋਂ, ਸਾਡੇ ਆਉਂਦੇ ਆ 3:30 ਵਜੇ, ਉਹ ਆ ਜਾਂਦੇ ਆ 2:30 ਕੁ 2:45 ਵਜੇ ਸਕੂਲੋਂ।
ਚਲੋ ਜੀ, ਪਾਈਏ ਆਪਾਂ ਇਹਨਾਂ ਨੂੰ ਕੱਖ ਪੱਠਾ। ਤੇ ਆਪਾਂ ਆਹ ਫੀਡ ਲਿਆਉਣੇ ਹੁੰਦੇ ਹਾਂ ਬਣਵਾ ਕੇ, ਤੇ ਇਹ 'ਚ ਮਿਨਰਲ ਪਾ ਦਾਂਗੇ ਆਪਾਂ। ਤੋਂ ਪਹਿਲਾਂ ਬੈਡ ਨੂੰ ਪਾ ਕੇ ਰੱਖ ਲਈ ਆਪਾਂ ਨੇ ਵੀ ਆਸ਼ੀਸ਼ ਫੀਡ, ਉਹਨੂੰ ਹੁਣ ਆਪਾਂ ਪਾਉਣੇ ਹੁੰਦੇ ਨਾ ਆਸ਼ੀਸ਼ ਫੀਡ। ਆਸ਼ੀਸ਼ ਨਾਲ ਦੁੱਧ ਵਧੀਆ ਦਿੰਦੀਆਂ ਨੇ ਗਾਵਾਂ ਨੂੰ, ਬਹੁਤ ਵਧੀਆ ਹੈਗੀ ਉਹ। ਇਹਨੂੰ ਤਾਂ ਆਪਾਂ ਆਸ਼ੀਸ਼ ਹੀ ਰੱਖਿਆ ਕਰਾਂਗੇ ਵੀ ਚੱਲ ਇਹ ਵੀ ਪਾ ਦਿਆ ਕਰਾਂਗੇ ਥੋੜ੍ਹੀ ਬਹੁਤ, ਤੇ ਗੱਲ ਕਰ ਊਂ ਪਾਇਆ ਕਰਾਂਗੇ ਆਸ਼ੀਸ਼। ਤੇ ਆਪਾਂ ਇੱਥੇ ਖੁਰਾਕ ਰਲਾਤੀ ਇਹਦੀ, ਤੇ ਹੁਣ ਪਾ ਦਾਂਗੇ ਜਿਹੜੀ ਭੋਰਾ ਲੇਟੀ ਪਾਉਣੀ ਇਹਨੂੰ। ਹੁਣ ਆਪਾਂ ਨੇ ਲੇਟੀ ਘਟਾਤੀ ਜੀ, ਤੁਹਾਨੂੰ ਵੀ ਪਤਾ ਬਸ ਹੋ ਗਈ ਹੁਣ ਕਣਕ ਦੀ ਸ਼ਾਰਟ। ਪਰ ਇਹ ਤਾਂ ਵਿਚਾਰੀਆਂ ਵਧੀਆ ਬਚਾ ਜਾਂਦੀਆਂ ਨੇ, ਖਰਚਾ ਖੁਰਚਾ ਕੱਢੀ ਜਾਂਦੀਆਂ ਨੇ। ਐਵੇਂ ਆਈਂ ਕਹਿੰਦੇ ਹੁੰਦੇ ਆਪਾਂ ਹੈ ਨਾ, ਜੇ ਪਸ਼ੂ ਚੰਗੇ ਦੁੱਧ ਵਾਲੇ ਆ ਪੰਜ ਚਾਰ ਤੇ ਵਧੀਆ ਕਬੀਲਦਾਰੀ ਤੁਰੀ ਜਾਂਦੀ ਆ। ਇਸ ਕਰਕੇ ਆਪਾਂ ਕਹਿੰਦੇ ਹੁੰਦੇ ਹਾਂ ਵੀ ਤਾਂ ਕਰਕੇ ਮੈਂ ਰੋਂਦੀ ਸੀ ਵੀ ਸਾਡੇ ਬੱਚਾ ਆ ਗਿਆ। ਹੁਣ ਦੇਖੋ ਜੇ ਨਾ ਉਹ ਤਿੰਨ ਕੱਟੀਆਂ ਹੁੰਦੀਆਂ, ਇੱਕ ਵੱਛੀ ਹੁੰਦੀ, ਤਾਂ ਵੀ 2 ਸਾਲਾਂ 'ਚ 5-4 ਲੱਖ ਹੋਰ ਰਲ ਜਾਂਦਾ ਨਾਲ। ਵੀ ਕੋਈ ਦੇਖੋ ਹੁਣ ਕੋਈ ਵੀ ਮੱਝ ਆ ਨਾ, ਲੱਖ ਤੋਂ 1.25 ਲੱਖ ਤੋਂ ਘੱਟ ਨਹੀਂ ਆਉਂਦੀ ਗੀ, ਅਤੇ ਉਹ ਰਲ ਜਾਂਦੀਆਂ ਵਧੀਆ। ਆਹੀ ਗੱਲਾਂ ਦਾ ਦੁੱਖ ਹੁੰਦਾ ਜੀ। ਅਤੇ ਆਪਾਂ ਲੇਟੀ ਹੁੰਦੇ ਹਾਂ ਰਿੰਨ੍ਹਦੇ, ਇੱਕ ਨੂੰ ਪਾਤੀ, ਦੂਜੀ ਦੀ ਆਪਾਂ ਕੱਢ ਕੇ ਰੱਖਤੀ। ਅਤੇ ਹੁਣ ਗਰਮੀ ਹੋ ਗਈ ਭਾਈ, ਅਤੇ ਆਪਾਂ ਬਸ ਕਾਟਨ ਦੇ ਸੂਟ ਸਾਟ ਵੀ ਕੱਢ ਲਏ। ਉਹ ਦੇਖੋ ਸਾਡਾ ਬੱਚਾ, ਬਹੁਤ ਸੋਹਣੀ ਹਾਈਟ ਆ ਇਹਦੀ, ਆਏਂ ਆਪਦੀ ਮਾਂ ਦੇ ਅੱਧ ਤੱਕ ਆਉਂਦਾ ਗਾ, ਹਾਈਟ ਵਾਲੀ ਆ ਉਹਦੀ। ਤਾਂ ਕਰਕੇ ਇਹਨੂੰ ਦੇਖ ਦੇਖ ਝੂਰੀ ਜਾਂਦੇ ਹਾਂ ਵੀ ਜੇ ਵੱਛੀ ਹੁੰਦੀ ਤਾਂ ਕਿਆ ਬਾਤਾਂ ਸੀ। ਚਲੋ ਜੀ, ਜੋ ਵਾਹਿਗੁਰੂ ਨੂੰ ਮਨਜ਼ੂਰ। ਤੇ ਚਲੋ ਜੀ, ਅੱਜ ਵਾਲੀ ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ, ਪਰ ਕੋਸ਼ਿਸ਼ ਕਰਿਆ ਕਰਾਂਗੇ ਵੀ ਨਵੀਂ ਵੀਡੀਓ ਜਲਦੀ ਲੈ ਕੇ ਆਉਣ ਦੀ। ਬਹੁਤ ਭੈਣ ਭਰਾ ਕਹਿੰਦੇ ਆ ਵੀ ਹੈ ਨਾ ਤੁਸੀਂ ਵੀਡੀਓ ਜਲਦੀ ਪਾਇਆ ਕਰੋ। ਬਸ ਜੀ ਕੰਮਾਂ 'ਚ ਹੀ ਹੈ ਨਾ ਟਾਈਮ ਨਹੀਂ ਲੱਗਦਾ, ਇਕੱਲੀ ਜਾਣੀ ਨੂੰ ਬਹੁਤ ਜ਼ਿਆਦਾ ਕੰਮ ਹੋ ਜਾਂਦੇ ਆ, ਪਰ ਆਪਾਂ ਕੋਸ਼ਿਸ਼ ਜ਼ਰੂਰ ਕਰਿਆ ਕਰਾਂਗੇ। ਤੇ ਚਲੋ ਆਪਾਂ ਪਾ ਲਈਏ ਕੱਖ ਪੱਠਾ ਤੇ ਸਿੱਟਦੇ ਹਾਂ ਗੋਹਾ, ਤੇ ਮਿਲਾਂਗੇ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।